ਅੱਜ ਆਪਾਂ ਆਲੂ ਅਤੇ ਮੇਥੀ ਦੀ ਸਵਾਦਿਸ਼ਟ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਮੈਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਲਿਆ ਹੈ, ਉਹਨੂੰ ਹਾਈ ਫਲੇਮ 'ਤੇ ਕੁੱਕ ਕਰਕੇ ਉਹਦੇ ਵਿੱਚ ਅਦਰਕ, ਲਸਣ ਵੱਖਰਾ ਵੱਖਰਾ ਕ੍ਰਸ਼ ਕਰਕੇ ਪਾ ਦਿੱਤਾ ਹੈ। ਫਿਰ ਉਹਨੂੰ ਘੱਟ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਕੁੱਕ ਕੀਤਾ ਹੈ ਤਾਂ ਕਿ ਉਹ ਸੜ ਨਾ ਜਾਵੇ। ਥੋੜ੍ਹਾ ਜਿਹਾ ਜੀਰਾ ਐਡ ਕਰਤਾ ਹੈ, ਇਹਦੇ ਨਾਲ ਸਬਜ਼ੀ ਦਾ ਟੇਸਟ ਹੋਰ ਜ਼ਿਆਦਾ ਵਧੀਆ ਆਏਗਾ ਅਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਕੰਬੀਨੇਸ਼ਨ ਮਤਲਬ ਐਕਸਟਰਾ ਆਰਡੀਨਰੀ ਲੱਗਦਾ ਹੈ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਆਪਣੀ ਅਤੇ ਇਹ ਸਬਜ਼ੀ ਬਹੁਤ ਜ਼ਿਆਦਾ ਹੈਲਦੀ ਵੀ ਹੁੰਦੀ ਹੈ। ਹੁਣ ਮੈਂ ਵਿੱਚ ਪਿਆਜ਼, ਹਰੀ ਮਿਰਚ ਪਾ ਦਿੱਤੀ ਆ ਅਤੇ ਉਹਨੂੰ ਆਪਾਂ ਥੋੜ੍ਹੇ ਟਾਈਮ ਤੱਕ ਕੁੱਕ ਕਰ ਲੈਣਾ। ਨਾਲ ਹੀ ਮੈਂ ਥੋੜ੍ਹਾ ਜਿਹਾ ਨਮਕ ਐਡ ਕਰ ਦਿੱਤਾ। ਇਹਦੇ ਨਾਲ ਜਿਹੜਾ ਕੁਕਿੰਗ ਪ੍ਰੋਸੈਸ ਥੋੜ੍ਹਾ ਫਾਸਟ ਹੋ ਜਾਂਦਾ ਹੈ ਅਤੇ ਇਹਦੇ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਚੀਜ਼ਾਂ ਦਾ। ਤੁਸੀਂ ਨਮਕ ਆਪਣੇ ਅਕੋਰਡਿੰਗ ਪਾ ਸਕਦੇ ਜੇ, ਆਪਣੇ ਟੇਸਟ ਦੇ ਅਕੋਰਡਿੰਗ ਜਿੰਨਾ ਵੀ ਤੁਹਾਨੂੰ ਵਧੀਆ ਲੱਗਦਾ, ਜ਼ਿਆਦਾ ਜਾਂ ਘੱਟ, ਟੋਟਲੀ ਤੁਹਾਡੇ 'ਤੇ ਡਿਪੈਂਡ ਕਰਦਾ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਵੇਟ ਕੀਤਾ ਕਿ ਜਿਹੜੇ ਪਿਆਜ਼ ਹੈ ਪ੍ਰੋਪਰਲੀ ਕੁੱਕ ਹੋ ਜਾਣ। ਸਾਰਿਆਂ ਨੂੰ ਆਪਣੇ ਅਕੋਰਡਿੰਗ ਪਿਆਜ਼ ਕੁੱਕ ਕਰਨੇ ਪਸੰਦ ਆ, ਕਿਸੇ ਨੂੰ ਜ਼ਿਆਦਾ, ਕਿਸੇ ਨੂੰ ਥੋੜ੍ਹੇ। ਮੈਂ ਮੀਡੀਅਮ ਫਲੇਮ 'ਤੇ ਇਹਨਾਂ ਨੂੰ ਕੁੱਕ ਕਰਦੀ ਹਾਂ ਤਾਂ ਕਿ ਇਹਦਾ ਜਿਹੜਾ ਟੇਸਟ ਵਧੀਆ ਆਵੇ। ਹੁਣ ਮੈਂ ਟਮੈਟੋਜ਼ ਐਡ ਕਰ ਦਿੱਤੇ ਹੋਏ ਆ ਵਿੱਚ। ਟਮੈਟੋਜ਼ ਨੂੰ ਆਪਾਂ ਥੋੜ੍ਹੇ ਟਾਈਮ ਤੱਕ ਕੁੱਕ ਕਰਾਂਗੇ। ਮੈਂ ਸਾਰੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ ਪਾਉਂਦੀ ਹਾਂ ਕਿਉਂਕਿ ਮੈਨੂੰ ਇੱਦਾਂ ਲੱਗਦਾ ਹੈ ਕਿ ਇੱਦਾਂ ਕਰਨ ਦੇ ਨਾਲ ਸਬਜ਼ੀ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ। ਤੁਸੀਂ ਇਕੱਠੀਆਂ ਚੀਜ਼ਾਂ ਵੀ ਪਾ ਸਕਦੇ, ਜਿਵੇਂ ਪਿਆਜ਼ ਔਰ ਟਮਾਟਰ। ਹੁਣ ਉਸ ਤੋਂ ਬਾਅਦ ਮੈਂ ਪੋਟੈਟੋਸ ਐਡ ਕਰ ਦਿੱਤੇ ਹੋਏ ਆ। ਤੁਸੀਂ ਪੋਟੈਟੋਸ ਬੋਇਲ ਕਰਕੇ ਵੱਖਰੇ ਵੀ ਪਾ ਸਕਦੇ ਆ ਮੇਥੀ ਦੀ ਸਬਜ਼ੀ ਦੇ ਵਿੱਚ, ਪਰ ਮੈਂ ਇਸ ਤਰ੍ਹਾਂ ਹੀ ਪਾ ਦਿੱਤੇ ਹੋਏ ਆ ਕਿਉਂਕਿ ਇੱਦਾਂ ਵੀ ਜਲਦੀ ਇਹ ਜਿਹੜੇ ਆ ਗਲ ਜਾਂਦੇ ਆ, ਇਹ ਇੰਨਾ ਜ਼ਿਆਦਾ ਟਾਈਮ ਨਹੀਂ ਲੈਂਦੇ ਹੈਗੇ। ਹੁਣ ਮੈਂ ਹਲਦੀ ਐਡ ਕਰ ਦਿੱਤੀ ਹੋਈ ਆ। ਨਾਲ ਮੈਂ ਦੂਸਰੇ ਮਸਾਲੇ ਵੀ ਜੋ ਕੁਛ ਵੀ ਐਡ ਕਰਨਾ ਹੈ, ਜਿਵੇਂ ਕਿ ਗਰਮ ਮਸਾਲਾ ਐਡ ਕਰ ਦਿੱਤਾ ਹੋਇਆ ਹੈ। ਮੈਂ ਐਕਸਟਰਾ ਮਿਰਚ ਨਹੀਂ ਪਾਈ, ਤੁਸੀਂ ਪਾ ਸਕਦੇ ਹੋ। ਨਾਲ ਮੈਂ ਲਾਸਟ 'ਤੇ ਮੇਥੀ ਐਡ ਕਰ ਦਿੱਤੀ ਹੋਈ ਆ। ਹੁਣ ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਤਾਂ ਕਿ ਜਿਹੜੇ ਸਾਰੇ ਮਸਾਲੇ ਪ੍ਰੋਪਰਲੀ ਇੱਕ ਦੂਜੇ ਨਾਲ ਮਿਕਸ ਹੋ ਜਾਣ ਅਤੇ ਇਹਨੂੰ ਕਵਰ ਕਰਕੇ ਰੱਖ ਦਾਂਗੇ ਕੁਛ ਟਾਈਮ ਦੇ ਲਈ। ਕਵਰ ਕਰਕੇ ਆਪਾਂ ਕੁਛ ਟਾਈਮ ਲਈ ਰੱਖਣਾ ਅਤੇ ਵਿੱਚ ਵਿੱਚ ਇਹਨੂੰ ਹਿਲਾਉਂਦੇ ਰਹਿਣਾ। ਇੱਦਾਂ ਨਹੀਂ ਕਿ ਸਬਜ਼ੀ ਆਪਣੀ ਥੱਲੇ ਲੱਗ ਜਾਵੇ। ਫਿਰ ਉਹਨੂੰ ਚੈੱਕ ਕਰ ਲੈਣਾ, ਫਿਰ ਹਿਲਾ ਲੈਣਾ।